ਜਾ ਹੁਣ ਮੰਮੀ ਦੇ ਨਾਲ ਹੀ ਚਲੇ ਜਾ ਤੂੰ।
मेरे साथ सोए बैठे हंसे बोले।
ਭੇਜ ਦੀ ਮੰਮੀ ਨਾਲ, ਇਹਨੂੰ ਨਾਲ ਹੀ ਲੈ ਜਾ ਤੂੰ, ਜਾ ਜਾ ਮੰਮੀ ਦੇ ਨਾਲ। ਜਾਣਾ ਨਹੀਂ? ਕਿਉਂ
चलो कमरे घर पे।
ਜਾਣਾ ਮੰਮੀ ਨਾਲ? ਮੰਮੀ ਨਾਲ ਨਹੀਂ ਜਾਂਦੀ ਮੇਰੀ ਧੀ। ਬਾਬਾ ਜੀ ਨੇ ਸਾਨੂੰ ਭੋਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਨੰਨੀ ਪਾਰੋ, ਇਹ ਪਾਰੋ ਦੀ ਮੰਮੀ ਹੈ ਸੋਨੀਆ ਭੈਣ। ਸੋਨੀਆ ਭੈਣ ਜਦੋਂ ਪਾਰੋ ਦੇ ਨਾਲ ਸਾਨੂੰ ਮਿਲੇ ਸੀ ਅੱਜ ਤੋਂ ਚਾਰ ਸਾਲ, ਤਿੰਨ ਕੁ ਸਾਲ ਪਹਿਲਾਂ ਕਰੀਬ, ਬਹੁਤ ਬੁਰੇ ਹਾਲਾਤ ਸੀ। ਟਿੱਬਾ ਰੋਡ ਤੋਂ ਲੁਧਿਆਣੇ ਤੋਂ ਅਸੀਂ ਲੈ ਕੇ ਆਏ ਸੀਗੇ। ਅੱਜ ਪਾਰੋ ਸਾਡੀ ਸਕੂਲ ਦੇ ਵਿੱਚ ਪੜ੍ਹਦੀ ਹੈ, ਬਹੁਤ ਹੁਸ਼ਿਆਰ ਬੱਚੀ ਹੈ, ਬਹੁਤ ਹੋਣਹਾਰ ਆ ਸਾਡੀ ਧੀ। ਭੈਣ ਬਹੁਤ ਜ਼ਿਆਦਾ ਡਿਸਟਰਬ ਸੀ ਤੇ ਮਾਂ ਦੇ ਨਾਲ ਹੀ ਸੜਕਾਂ ਤੇ ਰਹਿਣਾ, ਕੂੜੇ ਦੇ ਢੇਰ ਤੇ ਹੀ ਸੌਂ ਜਾਣਾ, ਜਿੱਥੇ ਜੀ ਕੀਤਾ ਉੱਥੇ ਹੀ। ਇਹਦਾ ਪਲਾਟ ਸੀ, ਪੈਸੇ ਸੀ, ਸਭ ਕੁਝ ਇਦਾਂ ਹੀ ਲੁੱਟ ਲਿਆ, ਨਾਲ ਦਿਆਂ ਨੇ ਖਾ ਲਿਆ ਸਭ ਕੁਝ। ਫਿਰ ਭੈਣ ਸਾਡੇ ਕੋਲ ਇੱਥੇ ਜਦੋਂ ਲੈ ਕੇ ਆਏ, ਅਸੀਂ ਇੱਥੇ ਰਹੇ ਸੱਤ ਅੱਠ ਮਹੀਨੇ, ਬਿਲਕੁਲ ਠੀਕ ਹੋ ਗਏ। ਕਰੀਬ ਇੱਕ ਸਾਲ ਰਹੇ ਇੱਥੇ ਦੋਨੋਂ ਮਾਵਾਂ ਧੀਆਂ। ਤੇ ਫਿਰ ਇਹ ਭੈਣ ਕਹਿੰਦੀ ਮੈਂ ਜਾਣਾ ਆਪਦੇ ਰਾਹ ਤੇ, ਮੈਂ ਆਪਦੀ ਜ਼ਿੰਦਗੀ ਆਪਦੇ ਤਰੀਕੇ ਨਾਲ ਜਿਉਣਾ ਚਾਹੁੰਦੀ ਹਾਂ। ਫਿਰ ਭੈਣ ਠੀਕ ਹੋ ਕੇ ਇੱਥੋਂ ਚਲੇ ਗਏ। ਪਾਰੋ ਨੂੰ ਵੀ ਇੱਕ ਵਾਰੀ ਤਾਂ ਨਾਲ ਲੈ ਗਏ ਸੀ, ਪਰ ਪ੍ਰਮਾਤਮਾ ਨੇ ਦੁਬਾਰਾ ਫਿਰ ਸਾਨੂੰ ਪਾਰੋ ਵਾਪਸ ਭੇਜਤੀ ਸਾਡੇ ਕੋਲੇ। ਤਾਂ ਹੁਣ ਪਾਰੋ ਸਾਡੇ ਕੋਲੇ ਰਹਿੰਦੀ ਹੈ, ਮੰਮੀ ਇਹਦੀ ਲੁਧਿਆਣੇ ਹੀ ਰਹਿੰਦੀ ਹੈ। ਤੇ ਇਹਦੇ ਵੀ ਹਾਲਾਤ ਭੈਣ ਦੇ, ਕਿਉਂਕਿ ਰੱਬ ਹੀ ਜਾਣਦਾ, ਮਹਾਰਾਜ ਹੀ ਜਾਣਦੇ, ਸੱਚੇ ਪਾਤਸ਼ਾਹ ਜਾਣਦੇ ਆ ਵੀ ਇਸ ਭੈਣ ਨੂੰ ਕਦੋਂ ਮਹਾਰਾਜ ਨੇ ਸੋਝੀ ਬਖਸ਼ਣੀ ਹੈ। ਕਈ ਵਾਰੀ ਇਹ ਐਸੇ ਕੁਝ ਗਲਤ ਸਟੈਪ ਚੱਕਦੀ ਹੈ ਭੈਣ, ਫਿਰ ਅਪਸੈਟ ਹੋ ਜਾਂਦੀ ਹੈ ਬਹੁਤ ਜ਼ਿਆਦਾ। ਹੁਣ ਤੀਜੀ ਵਾਰੀ ਅਸੀਂ ਭਰਤੀ ਕੀਤਾ। ਹੁਣ ਜਿੱਦਣ ਮਿਲਣ ਆਈ ਸੀ ਪਾਰੋ ਦੇ ਜਨਮ ਦਿਨ ਤੇ, ਉਸ ਦਿਨ ਬਹੁਤ ਬੁਰੇ ਹਾਲਾਤ ਸੀ ਭੈਣ ਦੇ, ਠੀਕ ਨਹੀਂ ਸੀ, ਅਪਸੈਟ ਸੀ ਬਹੁਤ ਜ਼ਿਆਦਾ। ਫਿਰ ਜ਼ਬਰਦਸਤੀ ਭੈਣ ਨੂੰ ਅਸੀਂ ਰੱਖਿਆ ਬੜੀ ਮੁਸ਼ਕਲ ਨਾਲ, ਹੁਣ ਦੁਬਾਰਾ ਫਿਰ ਠੀਕ ਕੀਤਾ। ਆ ਦਸ ਕੁ ਦਿਨ ਪਹਿਲਾਂ ਤਾਂ ਬਹੁਤ ਲੜੀ ਮੇਰੇ ਨਾਲ ਜਾਣ ਪਿੱਛੇ। ਮੈਂ ਕਿਹਾ ਤੂੰ ਲੜ ਲਾ, ਗਾਲਾਂ ਕੱਢ ਲਾ, ਪਰ ਮੈਂ ਤੈਨੂੰ ਜਾਣ ਨਹੀਂ ਦੇਣਾ ਜਿੰਨ ਤੱਕ ਤੂੰ ਠੀਕ ਨਹੀਂ ਹੁੰਦੀ। ਤੇ ਹੁਣ ਸੋਨੀਆ ਭੈਣ ਠੀਕ ਹੈ ਮੇਰੀ, ਤੇ ਹੁਣ ਵਾਪਸ ਚੱਲੀ ਆ। ਅਸੀਂ ਤੇਰੀ ਰਿਕੁਐਸਟ ਕਰਦੇ ਹਾਂ, ਤੂੰ ਨਾ ਜਾ, ਯਹੀਂ ਪੇ ਰੁਕ ਜਾ ਹਮਾਰੇ ਪਾਸ ਹੀ।
नहीं, पारो मेरा अच्छा से रहे, अच्छा से रहना, ठीक है बेटा।
ਕਿਉਂ?
कोटे कोटे पहन के रखना, ठंडी है, अच्छा से खाना खाना,
ਤੇ ਬਾਕੀ ਸਭ ਉਹਦੇ ਹੱਥ 'ਚ ਆ, ਦਾਣਾ ਪਾਣੀ, ਅੰਨ ਜਲ, ਜਿੱਥੇ ਜਿਹਦੇ ਨਾਲ ਜਿਵੇਂ ਜੁੜਿਆ ਹੈ ਨਾ।
ठीक है। उधर उधर नहीं भागना, ज़्यादा धूप में भागदर भागदर ठंडे में नहीं करना, अच्छे से रहना,
ਤੇ ਸ਼ਾਇਦ ਇਸ ਭੈਣ ਦਾ ਹਜੇ ਅੰਨ ਜਲ ਸਾਡੇ ਨਾਲ ਨਹੀਂ ਜੁੜਿਆ। ਧੱਕਾ ਇੱਕ ਲੈਵਲ ਤੱਕ ਕਰ ਸਕਦੇ ਹਾਂ ਆਪਾਂ, ਜ਼ਬਰਦਸਤੀ ਇੱਕ ਰਿਸ਼ਤੇ ਦੀ ਸੀਮਾ ਤੱਕ ਹੀ ਕਰ ਸਕਦੇ ਹਾਂ, ਉਸ ਤੋਂ ਜ਼ਿਆਦਾ ਜ਼ਬਰਦਸਤੀ ਵੀ ਨਹੀਂ ਕਰਕੇ ਆਪਾਂ ਕਹਿ ਸਕਦੇ ਵੀ ਨਹੀਂ ਅਸੀਂ ਤੈਨੂੰ ਜਾਣ ਹੀ ਨਹੀਂ ਦੇਣਾ। ਬਾਕੀ ਹੁਣ ਠੀਕ ਹੈ ਭੈਣ, ਵਾਹਿਗੁਰੂ ਅੱਗੇ ਅਰਦਾਸ ਕਰਿਓ ਸੋਨੀਆ ਭੈਣ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ ਤੇ ਪਾਰੋ ਨੂੰ ਬਸ ਮਿਲਦੀ ਰਵੇ। ਪਾਰੋ ਵੀ ਬਹੁਤ ਮਾਂ ਨੂੰ ਪਿਆਰ ਕਰਦੀ ਹੈ, ਪਰ ਡਰਦੀ ਇਹਦੇ ਕੋਲੇ ਸੌਂਦੀ ਨਹੀਂ, ਇਹਨੂੰ ਗੁੱਸਾ ਬਹੁਤ ਜ਼ਿਆਦਾ ਚੜ੍ਹਦਾ। ਫਿਰ ਜਦੋਂ ਗੁੱਸਾ ਚੜ੍ਹਦਾ ਫਿਰ ਇਹਨੂੰ ਪਤਾ ਨਹੀਂ ਲੱਗਦਾ ਮੈਂ ਕਿੱਦਾਂ ਟਰੀਟ ਕਰਨਾ ਪਾਰੋ। ਕਰਿਓ ਅਰਦਾਸ ਸਾਡੀ ਇਸ ਧੀ ਵਾਸਤੇ, ਸਾਡੇ ਇਸ ਫੁਲਵਾੜੀ ਦੇ ਫੁੱਲ ਵਾਸਤੇ ਤੇ ਇਹਦੀ ਮੰਮੀ ਵਾਸਤੇ ਵੀ। ਅੱਜ ਭੈਣ ਘਰੇ ਚੱਲੀ ਆ, ਦੋ ਹਫ਼ਤਿਆਂ ਦੀ ਦਵਾਈ ਦਿੱਤੀ ਹੈ, ਦੋ ਹਫ਼ਤਿਆਂ ਬਾਅਦ ਦਵਾਈ ਲੈਣ ਆਉਣਾ, ਠੀਕ ਹੈ?
ठीक।
ਪੱਕਾ ਪ੍ਰੋਮਿਸ? ਠੀਕ ਹੈ।
हाँ।
ਦੇ ਦੇ ਭੈਣੇ ਲਿਫਾਫਾ ਇਹਨੂੰ, ਇਹਦੇ ਵਿੱਚ ਆ ਦਵਾਈ, ਠੀਕ ਹੈ? ਸਾਰੀ ਦਵਾਈ ਤੇਰੀ ਤਾਕਤ ਵਾਲੀ ਹੈ, ਦਵਾਈ ਬਿਲਕੁਲ ਮਿਸ ਨਹੀਂ ਕਰਨੀ, ਠੀਕ ਹੈ? ਭੱਜ ਕੇ ਜਾ।
ਸੋਨੀਆ, ਰੁਕ ਜਾਓ, अपनी बेटी के पास रुक जाओ। ए सोनिया बहन, रुक जाओ।
नहीं, हम, हम थोड़ा सा प्लाट ली है ना, थोड़ा घर बनाना है हमको।
चलो ठीक, ठीक है बहन, जीती रहो। आजा पारो, मेरी सोनी धी आ तो।